ਪਤਾ ਨਹੀਂ ਮੇਰੇ ਮਗਰ ਕਿਉਂ ਪਏ ਹੋਏ ਨੇ ਇੰਨਾ। ਸਭ ਕੁਝ ਸਾਹਮਣੇ ਬੈਠੇ ਨੇ, ਫਿਰ ਵੀ ਨਹੀਂ ਖਹਿੜਾ ਛੱਡਦੇ ਹਨ। ਰੋਟੀ ਦੇਣ ਤੋਂ ਹੀ ਦੁਖੀ ਹੋਏ ਪਏ ਨੇ।
ਕਿਵੇਂ ਵੀਰੇ, ਠੀਕ ਆ?
ਆ ਜਾ ਭਾਈ, ਹੋਰ ਠੀਕ ਹੋ?
ਹਾਂ ਹਾਂ, ਠੀਕ ਆ ਵੀਰੇ, ਤੁਸੀਂ ਦੱਸੋ।
ਅੱਛਾ ਅੱਛਾ,
ਹਾਂ, ਹੋਰ ਫਿਰ ਸੁੱਖ ਸਾਰੇ?
ਖੈਰ ਸੁੱਖੀ ਹੈ ਭਾਈ।
ਹਾਂ, ਕਿਵੇਂ ਰਹਿੰਦੀਆਂ ਸਿਹਤਾਂ?
ਸਿਹਤਾਂ ਤਾਂ ਠੀਕ ਹੈ, ਸਿਹਤ ਮੇਰੀ ਠੀਕ ਰਹਿਣ ਨਹੀਂ ਦਿੰਦੇ। ਹੁਣ ਦੋਨੇ ਮੇਰੇ ਤਾਂ ਨਾ ਦੁਸ਼ਮਣ ਬਣੇ ਪਏ ਨੇ।
ਅੱਛਾ, ਨੂੰਹ ਪੁੱਤ
ਨੂੰ ਨੂੰ ਪੁੱਤ ਕਾਹਦੇ ਨੇ, ਦੁਸ਼ਮਣ ਨੇ ਦੁਸ਼ਮਣ।
ਦੁਸ਼ਮਣ ਆ, ਰੋਟੀ ਪਾਣੀ ਦਿੰਦੇ ਨਹੀਂ ਖਾਣ ਨੂੰ?
ਰੋਟੀ ਦਿੰਦੇ ਨੇ, ਛਿੱਤਰ ਤੇ ਰੋਟੀ ਹੈ।
ਅੱਛਾ, ਮਾੜੀ ਗੱਲ ਉਹਨਾਂ ਦੀ।
ਹਾਂ, ਲੈ ਆਹ ਕੱਪੜਿਆਂ ਨੂੰ ਇਹ ਹੁਣ ਅੱਗ ਲਾਉਣੇ ਨੇ, ਇਹ ਪਾ ਕੇ ਆਦੇ ਤੂੰ ਕੰਮ ਕਿਉਂ ਕਰਦਾ, ਸੰਨੀ ਕਿਉਂ ਰਲਾਉਣਾ ਹੈ, ਤੂੰ ਐ ਨਹੀਂ ਕਰਦਾ, ਐ ਨਹੀਂ ਕਰਦਾ।
ਹਾਂ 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 ਹਾਂ
ਉਹ ਮੁੰਡਾ ਆ ਕੇ ਲੜਨ ਲੱਗ ਜਾਂਦਾ, ਜੇ ਉਹ ਹਟਦਾ ਫਿਰ ਨੂੰਹ ਲੜਨ ਲੱਗ ਜਾਂਦੀ ਹੈ।
ਨੂੰਹ ਲੱਗ ਜਾਂਦੀ ਆ, ਨੂੰਹ ਲੱਗ ਜਾਂਦੀ ਆ।
ਮੇਰੇ ਤਾਂ ਸਮਝ ਤੋਂ ਬਾਹਰ ਹੈ ਵੀ ਮੈਂ ਤੁਹਾਨੂੰ ਪੜ੍ਹਾ ਲਿਖਿਆ ਕੇ ਇਹੋ ਜਿਹਾ ਕਾਬਲ ਬਣਾਤਾ, ਤੁਸੀਂ ਸੇਵਾ ਤਾਂ ਕੀ ਕਰਨੀ ਸੀ, ਲੜੋ ਤਾਂ ਨਾ ਮੇਰੇ ਨਾਲ।
ਹੋਰ ਵੀਰੇ, ਨੂੰਹਾਂ ਪੁੱਤ ਕਾਹਦੇ ਵਾਸਤੇ ਹੁੰਦੇ? ਸੇਵਾ ਵਾਸਤੇ ਹੁੰਦੇ ਨਾ, ਮਾੜੀ ਗੱਲ ਉਹਨਾਂ ਦੀ।
ਨਾ ਤਾਂ ਕਿਸੇ ਕੋਲੇ ਕੁਛ ਕਹਿਣ ਜੋਗ ਰਿਹਾ ਨਾ। ਅੱਛਾ, ਬਾਹਰ ਵੀ ਨਹੀਂ ਜਾਣ ਦਿੰਦੇ ਵੀ ਮਾੜਾ ਮੋਟਾ ਬੰਦਾ ਚੱਲ ਬਾਹਰ ਘੰਟਾ ਬਿੰਦ ਵਗ ਜੇ, ਫਿਰ ਵੀ ਆਉਂਦੇ ਨੂੰ ਲੜਾਈ।
ਹਾਂ, ਮਨ ਹੋਰ ਹੋ ਜਾਂਦਾ ਬੰਦਾ ਬਾਹਰ ਜਾ ਕੇ, ਫਿਰ ਵੀ ਨੀ ਜਰਦੇ ਬਾਹਰ ਗਏ ਨੂੰ ਵੀ।
ਬਸ ਬਾਹਲੇ ਔਖੇ ਆ ਭਾਈ, ਕਿੱਥੇ ਜਾ ਕੇ ਤਾਂ ਇਹ ਗੱਲ ਦੱਸੀਏ, ਕਿੱਥੇ ਨਾ ਦੱਸੀਏ, ਬਹੁਤ ਜ਼ਿਆਦਾ ਤੰਗੀ ਹੈ।
ਚੱਲ ਭਰਾ ਤੂੰ ਮੇਰੇ ਨਾਲ ਚੱਲ ਉੱਥੇ।
ਉਹ ਭੈਣੇ ਤੇਰੇ ਕੋਲੇ ਮੈਂ ਦੋ ਦਿਨ ਵਗ ਜੂੰ, ਚਾਰ ਦਿਨ ਵਗ ਜੂੰ।
ਹਾਂ,
ਪਹਿਲੀ ਗੱਲ ਤਾਂ ਇਹਨੇ ਜਾਣ ਹੀ ਨਹੀਂ ਦੇਣਾ।
ਠੀਕ ਆ,
ਤੁਹਾਨੂੰ ਪਤਾ ਏਡੇ ਏਡੇ ਦੰਦ ਲੱਗੇ ਹੋਏ ਨੇ ਉਹਦੀ ਨੂੰਹ ਦੇ। ਉਹ ਤਾਂ ਐ ਨਿਗਾਹ ਰੱਖਦੀ ਹੈ ਵੀ ਹੁਣ ਇਹ ਕੀ ਕਰਦਾ, ਕਿੱਧਰ ਨੂੰ ਜਾਂਦਾ। ਜੇ ਇਹਨੂੰ ਪਤਾ ਲੱਗ ਜਾਏ ਨਾ ਵੀ ਮਾੜਾ ਜਿਹਾ ਹੁਣ ਇੱਧਰ ਵਗ, ਮਗਰੋਂ ਉਹਦੀ ਬੋਲ ਮਾਰ ਦਿੰਦੀ ਹੈ ਬਰਾਬਰ ਆ ਕੇ ਨਾ, ਕਿੱਧਰ ਮੂੰਹ ਚੱਕਿਆ।
ਠੀਕ। ਹੂੰ,
ਲੈ ਦੱਸ, ਬਥੇਰਾ ਜੀ ਕਰਦਾ ਮੈਂ ਤੇਰੇ ਬਿਨਾਂ ਕਹੀ ਤੈਨੂੰ ਮਿਲਿਆ ਵਾਂ, ਫਿਰ ਬਾਹਾਂ ਕੁਹਾੜੀ ਤਾਂ ਉਹੀ ਰਹੂ, ਆਉਣਾ ਤਾਂ ਇੱਥੇ ਹੀ ਪਊ ਮੈਨੂੰ।
ਉਹੀ ਰਹੂਗਾ, ਆਉਣਾ ਤਾਂ ਉੱਥੇ ਹੀ ਪਊਗਾ।
ਬਾਪੂ ਨੂੰ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਨੇ।
ਹਾਂ ਪੁੱਤ, ਜਾਣ ਦੀਆਂ ਗੱਲਾਂ ਹੋ ਰਹੀਆਂ ਮੇਰੀਆਂ।
ਕਿੰਨੇ ਕੁ ਦਿਨ ਰੱਖ ਲੇਗੀ?
ਕਿੰਨੇ ਕੁ ਦਿਨ ਰੱਖਣਾ ਸੀਗਾ? ਮੈਂ ਚੱਲ ਮਨ ਹੋਰ ਹੋ ਜਾਂਦਾ ਬੰਦੇ ਦਾ।
ਕਿਉਂ ਮਨ ਹੋਰ ਨੂੰ ਦੱਸ ਇਹਨੂੰ
ਹਾਂ,
ਜਿਹੜੀ ਗੱਲ ਤੂੰ ਕਹਿਣੀ ਹੈ ਨਾ ਵੀ ਇਹਨੂੰ ਕੀ ਹੋਇਆ, ਜੇ ਹੋ ਜੇ ਤਾਂ ਚੰਗਾ ਹੈ, ਜੱਬ ਵੱਢਿਆ ਜਾਵੇ।
ਕੀ ਹੋਇਆਗਾ?
ਹੁਣ ਇਹ ਆਈ ਇਹਨੂੰ ਪਾਣੀ ਧਾਣੀ ਦਾ ਤੂੰ ਕੀ ਪੁੱਛਣਾ ਸੀ, ਹੁਣ ਇਹਦੇ ਨਾਲ ਲੜਨ ਲੱਗ ਗਈ।
ਪਾਣੀ ਪੀ ਕੇ ਆਈ ਹੋਣੀ ਹੈਗੀ। ਲੈ, ਪਾਣੀ ਪੁੱਛ ਲਾ ਗਾਹਾਂ, ਮੈਂ ਨੌਕਰਾਣੀ ਆ ਤੁਹਾਡੀ।
ਨੂੰਹ ਪੁੱਤ ਦਾ ਹੱਕ ਹੁੰਦਾ ਰੋਟੀ ਪਾਣੀ ਦੇਣ ਦਾ, ਸਾਂਭਣ ਦਾ ਵੱਡੇ ਬਜ਼ੁਰਗਾਂ ਨੂੰ।
ਅੱਛਾ ਭੂਆ ਜੀ, ਆ ਤੇਰੀ ਨੂੰਹ ਕਿੰਨਾ ਕੁ ਦਿੰਦੀ ਆ ਤੈਨੂੰ ਰੋਟੀ ਟੁੱਕ?
ਉਹ ਪੁੱਤ ਤਾਂ ਭਾਈ ਮੇਰੇ ਹੀ ਹੈ, ਪਰ ਤਾਂ ਰਹਿਣ ਨਹੀਂ ਦਿੱਤਾ। ਪਤਾ ਨਹੀਂ ਇਹਨੂੰ ਕੀ ਇਹੋ ਜਿਹਾ ਖਵਾਉਣੀ ਹੈ ਜਿਹੜਾ ਮੇਰੇ ਨਾਲ ਲੜਦਾ, ਨਾਲੇ ਤੂੰ ਲੜਦੀ ਹੈ।
ਅੱਛਾ, ਮੈਂ ਕੀ ਖਵਾਤਾ ਤੇਰੇ ਪੁੱਤ ਨੂੰ? ਤੇਰੀ ਕਰਤੂਤ ਹੀ ਇਹੋ ਜਿਹੀ ਹੈ।
ਤੂੰ ਤਾਂ ਮੇਰੇ ਬੈਠੀ ਤੇ ਲੜੀ ਜਾਂਦੀ ਮੇਰੇ ਭਰਾ ਨਾਲ, ਮਗਰੋਂ ਤਾਂ ਬਾਹਲੀ ਕੋ ਕਰਦੀ ਹੋਏਂਗੀ, ਲੜਾਈ ਕਰਦੀ ਹੋਏਂਗੀ।
ਹਾਂ, ਮੈਂ ਤਾਂ ਐਂ ਬੋਲਦੀ ਹੈਗੀ।
ਹਾਂ, ਤੂੰ ਤਾਂ ਮੇਰੇ ਬੈਠੀ ਤੋਂ ਨੀ ਝੱਪਦੀ ਕੀ ਨਾ ਚਾਹ ਨਾ
ਭਾਈ ਚੁੱਪ ਕਰਦਾ, ਮੈਂ ਤਾਂ ਹੱਥ ਬੰਨੀ ਜਾਂਦਾ ਵੀ ਤੂੰ ਚੁੱਪ ਕਰ ਜਾ, ਉਹ ਤਾਂ ਨਹੀਂ ਹਟਦੀ।
ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਮੈਨੂੰ ਕੋਈ ਖੈਰ ਨਹੀਂ, ਕੋਈ ਸੁੱਖ ਨਹੀਂ।
ਮੈਥੋਂ ਨੀ ਖੈਰ ਸੁੱਖ ਪੁੱਛੀ ਜਾਂਦੀ ਤੁਹਾਡੀ, ਮੇਰੇ ਕੰਨੋਂ ਤਾਂ ਕੋਈ ਕੂਚ ਮਾਰੇ ਸਾਲ ਤੁਹਾਡਾ ਸਾਰਾ ਟੱਬਰ।
ਬੜੀ ਬੜੀ ਘਾਬਰੀ ਬੈਠੀ ਆ।
ਤੂੰ ਐਂ ਕਰ ਭੈਣੇ, ਆ ਆਪਾਂ ਚੱਲੀਏ ਉੱਥੇ,
ਹਾਂ ਵੀਰੇ,
ਆਹੋ, ਚੱਲਣਾ ਕਿੱਧਰ ਹੈਗਾ? ਚੁੱਪ ਕਰਕੇ ਇਹਨੂੰ ਉਧਰ ਬੱਸ ਚੜਾਇਆ।
ਓਏ ਉਧਰ ਪਸ਼ੂ ਵਾਲੇ ਤੇ ਜਾਂਦੇ ਆ, ਉੱਥੇ ਬੈਠ ਕੇ ਗੱਲਾਂ ਤਾਂ ਕਰ ਲਾਂਗੇ। ਤੂੰ ਤਾਂ ਨਹੀਂ ਗੱਲ ਆ ਭੈਣੇ ਚੱਲੀਏ, ਆ ਜਾ।
ਆਹੋ, ਬਹਿ ਗਏ ਆ ਕੇ ਮੌਨ ਨਾਲ ਸੋਫਿਆਂ ਤੇ, ਜਾ ਵਗ ਜਾਓ। ਤੁਹਾਡੇ ਖਾਤਰ ਨਹੀਂ ਹੈਗੇ ਇਹ ਪੰਜਾਹ ਹਜ਼ਾਰ ਰੁਪਏ ਵੀ ਤੁਹਾਡੇ ਖਾਤਰ ਲਾਇਆ ਹੈਗਾ।
ਜਾਨੇ ਕੋਈ ਨੀ, ਜਾਨੇ ਜਾਨੇ ਜਾਨੇ।
ਮਸੀਂ ਪਈ ਵੀ ਆ ਕੇ ਲੈ ਚੌੜੀ ਹੋ ਕੇ ਤੀਜੇ ਕੁ ਦਿਨ ਚੱਕਦੀ ਆ, ਮੂੰਹ ਆ ਵੜਦੀ ਇੱਥੇ।